ਬਾਕੀ ਇਹ ਤਿੰਨ ਮੈਟਰ ਆ ਸਾਹਮਣੇ ਦੇਖੇ ਸਰ ਪ੍ਰਬੰਧਕੀ ਅਧਾਰ ਤੇ ਜੋ ਕੰਮਕਾਰ ਆ ਪੁਸ਼ਟੀਆਂ ਵਾ ਕੋਈ ਮਰਵਾਣੀਆਂ ਗਈਆਂ ਕਈ ਗੱਲਾਂ ਦੀਆਂ ਕੋਈ ਗੁਰਦੁਆਰਿਆਂ ਦੇ ਸਬੰਧ ਵਿੱਚ ਸਕੂਲਾਂ ਕਾਲਜਾਂ ਦੇ ਸਬੰਧ ਵਿੱਚ ਰੂਟੀਨ ਮੀਟਿੰਗ ਆ ਤੇ ਬਾਕੀ ਤਾਂ ਜੋ ਫਟਕਲ ਐਜੰਡਾ ਉਹ ਤਾਂ ਸੀਨੀਅਰ ਮੀਤ ਪ੍ਰਧਾਨ ਉਹ ਜਿਹੜੇ ਉਹਨਾਂ ਦੀ ਪਰਵਾਨਗੀ ਦੀ ਨਾਲ ਹੀ ਲੈਂਦੇ ਜਾ ਸਕਦੇ ਪਰ ਲੈ ਪਰਧਾਨ ਸਾਹਿਬਾਂ ਵੱਲੋਂ ਮਨਾਂ ਕਰ ਦਿੱਤਾ ਗਿਆ ਇਸਤੀਫਾ ਵਾਪਸ ਨਹੀਂ ਲੈਣਗੇ ਉਹਨਾਂ ਦਾ ਇਹ ਕਹਿਣਾ ਹੈ ਉਹ ਜਿੰਨਾ ਤੁਸੀਂ ਨਸ਼ਰ ਕੀਤਾ ਅਸੀਂ ਸੁਣਿਆ ਤੇ ਪੜਿਆ ਇਹ ਤੋਂ ਬਿਨਾ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਜੀ ਤੇ ਉਹ ਵੈਸੇ ਕਈ ਵਾਰੀ ਕਹਿ ਚੁੱਕੇ ਆ ਵੀ ਉਹ ਵਾਪਸ ਨਹੀਂ ਲੈਣਗੇ ਅੱਲੋ ਜੇ ਸਵਾਲ ਪੱਤਰਕਾਰ ਨੇ ਮੈਨੂੰ ਕੀਤਾ ਗਿਆ ਕਿ ਪ੍ਰੈਸ਼ਰ ਵਿੱਚ ਹੋ ਰਿਹਾ ਹੈ ਜੀ ਪ੍ਰੈਸ਼ਰ ਦੇ ਵਿੱਚ ਹੋ ਸਾਰਾ ਕੁਝ ਪ੍ਰੈਸ਼ਰ ਕਿਸ ਦਾ ਮੰਨ ਰਿਹਾ ਹੋਇਆ ਹੈ ਨਹੀਂ ਮੈਂ ਇਹ ਨਹੀਂ ਕਹਿ ਸਕਦਾ ਪ੍ਰੈਸ਼ਰ ਚ ਹੋਇਆ ਉਹਨਾਂ ਨੇ ਜਿਹੜਾ ਸਾਹਮਣੇ ਗੱਲ ਆਈ ਹੈ ਤਾਂ ਨੈਤਿਕ ਧਾਰ ਦੀ ਆਈ ਹੈ ਪ੍ਰੈਸ਼ਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਹੀ ਕਿ ਕੋਈ ਨੈਟ ਵਿੱਚ ਕਮੈਂਟ ਨਹੀਂ ਕਰਾਂ ਪ੍ਰੈਸਰ ਸਾਹਿਬ ਕੋ ਨਵੇਂ ਜਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਹੋ ਸਕਦਾ ਹੈ ਚੰਡੀ ਕਮੇਟੀ ਦੇ ਵਿੱਚ ਕਿਉਂਕਿ ਐਸਜੀਪੀਸੀ ਦੇ ਕੋਲੇ ਕੋਈ ਅਜੰਡੇ ਵਿੱਚ ਬਿਲਕੁਲ ਕੁਝ ਨਹੀਂ ਜੀ ਅਡਜੈਕਟਿਵ ਕੋਲੇ ਅਧਿਕਾਰ ਆ ਹੂੰ ਉਹ ਨਵੇਂ ਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਅਸਤੀਫਾ ਪ੍ਰਵਾਨ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਵਿਧਾ ਨਾ 72 ਘੰਟੇ ਦਾ ਨੋਟਿਸ ਆ ਜੋ ਮੈਂ ਤੁਹਾਨੂੰ ਕਹੂਗੀ ਉਹਦੇ ਚ ਗੱਲਾਂ ਵਿਚਾਰੀਆਂ ਜਾਣੀਆਂ ਅੱਜ ਮੈਨੂੰ ਨਹੀਂ ਲੱਗਦਾ ਕੋਈ ਅਸੀ ਗੱਲ ਹੋਊਗੀ ਕੱਲ੍ਹ ਟੋਲ ਕੀਤੀ ਜਾ ਰਹੀ ਹੈ ਉਹਦਾ ਸਟਾਰਟ ਕਰੀਏ ਨਹੀਂ ਆ ਰਹੀ ਹੈ ਅੱਜ ਕੱਲ੍ਹ ਤੋਂ ਸਾਹਿਬ ਦੀ ਕੁਰਸੀ ਵੀ ਖਾਲੀ ਹੋ ਜਾਂਦੀ ਹੈ ਜੀ ਜਾਣਕਾਰੀ ਹੈਲੋ ਅੱਜ ਛੱਲੇ ਕਰੀਏ ਦੇਖੋ ਹਾਲਾਤ ਦੇਖ ਕੇ ਨਹੀਂ ਲੱਗਦਾ ਹੂੰ ਤੇ ਜੇ ਕੋਈ ਐਸੀ ਗੱਲ ਕਰਨਗੇ ਹੂੰ ਦੇਖਾਂਗੇ ਵੀ ਉਹਦੇ ਕਾਰਨ ਕੀ ਆ ਕੋਈ ਗੱਲ ਆ ਜੇ ਕਾਰਨ ਇਹਨਾਂ ਦੀ ਰਾਜਨੀਤਿਕ ਸੋਚ ਹੋਈ ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਹੋਇਆ ਰਾਜਨੀਤਕ ਤੌਰ ਤੇ ਜਿਹੜਾ ਡਟ ਕੇ ਵਿਰੋਧ ਕਰਾਂਗੇ ਖੰਡਾ ਖੜਕਾਮਾਂ ਕੇ ਜਿਹਨੂੰ ਸੰਪਰਨ ਲੱਗਦਾ ਜਿਵੇਂ ਮੈਂ ਕਿਹਾ ਮੇਰਾ ਬੈਗ ਰਿਆਰ ਹੈ ਜੀ ਕਪੜੇ ਮੇਰੇ ਪੂਰੇ ਬੈਗ ਹੈ ਜੀ ਇਹ ਕਿਉਂ ਗੱਲ ਕਹੀ ਹੋਗੀ ਹੋਇਆ ਹੋਊਗਾ ਤਾਂ ਕੋਈ ਬਧੀਆ ਜਿਹਦਾ ਸਾਬ ਗੱਲ ਕਹਿ ਸਕਦੇ ਆ ਮੇਰੀ ਨਹੀਂ ਔਕਾਤ ਨਹੀਂ ਵੀ ਮੈਂ ਉਹਨਾਂ ਦੀ ਗੱਲ ਕਹੀ ਤੇ ਕੁਮੈਂਟ ਕਰ ਪਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪ੍ਰਧਾਨ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਟੋਡੋ ਵਿਲੋ ਕੀ ਮੰਗ ਰਹੀ ਹੈ ਪ੍ਰਧਾਨ ਸਾਹਿਬ ਨੂੰ ਪੀ ਦਾ ਵੀ ਸਾਲ ਪੂਰਾ ਕਰਨ ਤੇ ਆ ਕੇ